ਅੱਜ ਅਸੀਂ ਪਹੁੰਚੇ ਹਾਂ ਫਿਸ਼ ਮਾਰਕੀਟ। ਫਿਸ਼ ਮਾਰਕੀਟ ਦੇ ਨੇੜੇ ਹੀ ਜਿਹੜਾ ਹੈ ਸ਼ਿਵ ਸੈਨਾ ਦਾ ਆਫਿਸ ਹੈ ਔਰ ਸ਼ਿਵ ਸੈਨਾ ਮਾਰਕੀਟ ਵਿਖੇ ਮਿਲਨ ਸਟੂਡੀਓ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ। ਇਹ ਜਿਹੜਾ ਸਟੂਡੀਓ ਹੈ, ਇਹਦੇ ਵਿੱਚ ਜਿਹੜੀ ਯੋਗੀ ਕਲਾਸਿਸ ਲੱਗਦੀ ਹੈ, ਉਸ ਤੋਂ ਬਾਅਦ ਨੈਚੁਰਲ ਨੈਚੁਰਲ ਚੀਜ਼ਾਂ ਦੇ ਨਾਲ ਜਿਹੜਾ ਹੈ ਸਰੀਰ ਨੂੰ ਜਿਹੜਾ ਹੈ ਫਿਟ ਰੱਖਿਆ ਜਾਂਦਾ ਹੈ। ਇੱਥੋਂ ਦੇ ਜਿਹੜੇ ਮੈਡਮ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਮੈਡਮ, ਇੱਥੇ ਕਿਹੜੇ ਕਿਹੜੇ ਬੱਚੇ ਆ ਰਹੇ ਆ ਜਾਂ ਕਿਹੜੇ ਕਿਹੜੀ ਲੇਡੀਜ਼ ਆ ਰਹੀਆਂ ਨੇ, ਕਿਹੜੀ ਕਿਹੜੀ ਏਜ ਦੀ ਆ ਰਹੀਆਂ ਔਰ ਕੀ ਕੀ ਕਰਵਾਇਆ ਜਾਂਦਾ ਹੈ। ਨਮਸਕਾਰ ਮੈਮ ਔਰ ਜੈ ਮਾਤਾ ਦੀ ਸਭ ਤੋਂ ਪਹਿਲਾਂ ਨਵਰਾਤਰੇ ਦੀ।
ਜੈ ਮਾਤਾ ਦੀ ਜੀ।
ਮੈਡਮ, ਸਭ ਤੋਂ ਪਹਿਲਾਂ ਆਪਣੇ ਸਟੂਡੀਓ ਬਾਰੇ ਦੱਸਿਓ ਤੇ ਔਰ ਆਪਣਾ ਨਾਮ ਦੱਸਿਓ।
ਮੈਂ dietitian Milan Mahajan, I'm a yoga therapist, lifestyle and fitness coach. ਮੈਂ ਇੱਥੇ ਫਿਸ਼ ਮਾਰਕੀਟ ਵਿੱਚ, ਸ਼ਿਵ ਸੈਨਾ ਮਾਰਕੀਟ ਵਿੱਚ ਆਪਣਾ ਮਿਲਨ ਸਟੂਡੀਓ ਪਿਛਲੇ 9 ਸਾਲ ਤੋਂ ਰਨ ਕਰ ਰਹੀ ਹਾਂ ਔਰ ਇੱਥੇ ਹਰ ਤਰ੍ਹਾਂ ਦਾ ਵਰਕਆਊਟ ਕਰਾਇਆ ਜਾਂਦਾ ਹੈ ਫਿਟਨੈਸ ਵਾਸਤੇ। ਜਿਸ ਤਰ੍ਹਾਂ ਕਿ ਮੈਂ ਡਾਈਟੀਸ਼ੀਅਨ ਹਾਂ ਤੇ ਨਾਲ ਦੇ ਨਾਲ ਮੇਰੇ ਜਿਹੜੇ ਕਲਾਇੰਟਸ ਹੈ, ਜਿਹੜੇ ਇੱਥੇ ਫਿਟਨੈਸ ਕਲਾਸਿਸ ਲਈ ਆਉਂਦੇ ਹੈ, ਉਹਨਾਂ ਨੂੰ ਨਾਲ ਦੇ ਨਾਲ ਡਾਈਟ ਵੀ ਰੈਕਮੈਂਡ ਕੀਤੀ ਜਾਂਦੀ ਹੈ। ਇੱਥੇ ਫਲੈਕਸੀਬਿਲਿਟੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਸਟਰੈਂਥ ਟ੍ਰੇਨਿੰਗ ਦਿੱਤੀ ਜਾਂਦੀ ਹੈ, ਯੋਗਾ ਕਰਵਾਇਆ ਜਾਂਦਾ ਹੈ। ਯੋਗਾ ਦੀ ਸਾਡੇ ਕੋਲ ਹਿਊਜ ਵੈਰਾਈਟੀ ਹੈ। ਯੋਗਾ ਵਿੱਚ chair yoga, wheel yoga, rope yoga, aerial yoga ਔਰ ਹੋਰ ਤਰ੍ਹਾਂ ਦੇ ਬਹੁਤ ਸਾਰੇ ਯੋਗਾ ਦੀ ਪ੍ਰਕਾਰ ਕਰਵਾਏ ਜਾਂਦੇ ਹਨ।
ਮੈਡਮ, ਕਿਹੜੀ ਕਿਹੜੀ ਏਜ ਦੇ ਜਿਹੜੇ ਤੁਹਾਡੇ ਕੋਲ ਜਿਹੜੇ ਫੀਮੇਲ ਹੈਗੀਆਂ ਜਿਹੜੀਆਂ ਉਹ ਟ੍ਰੇਨਿੰਗ ਲੈ ਰਹੀਆਂ ਨੇ?
ਇੱਥੇ ਮੇਰੇ ਕੋਲ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਮੇਰੇ ਕੋਲ ਇੱਥੇ ਆਉਂਦੇ ਹੈ। 3 ਸਾਲ ਦੇ ਬੱਚਿਆਂ ਤੋਂ ਲੈ ਕੇ ਐਂਡ 70 ਇਅਰਸ ਤੱਕ ਦੀ ਲੇਡੀਜ਼ ਇਸ ਟਾਈਮ ਮੇਰੇ ਕੋਲ ਆ ਰਹੀਆਂ।
ਕਿੰਨੇ ਕੁ ਗਰੁੱਪ ਰੱਖੇ ਆ, ਕਿੰਨੀ ਕੁ ਟਾਈਮਿੰਗ ਹੈਗੀ ਹੈ?
ਗਰੁੱਪਸ ਆਲਮੋਸਟ ਸਾਰਾ ਦਿਨ ਰਨ ਕਰਦੇ ਰਹਿੰਦੇ ਹੈ ਔਰ ਟਾਈਮ ਟੂ ਟਾਈਮ ਇਹਨਾਂ ਦੀ ਕਲਾਸਿਸ ਚੱਲਦੀਆਂ ਰਹਿੰਦੀਆਂ।
ਤੇ ਮੈਡਮ, ਕੀ ਕੀ ਇਹਨਾਂ ਨੂੰ ਪਰਹੇਜ਼ ਦੱਸਿਆ ਜਾਂਦਾ, ਕਿਸ ਤਰ੍ਹਾਂ ਦੀ ਐਕਟੀਵਿਟੀ ਕਰਾਈ ਜਾਂਦੀਆਂ?
ਇੱਥੇ ਬਾਡੀਜ਼ ਦੇ, ਕਿਸੇ ਇੰਡੀਵਿਜੂਅਲ ਦੀ ਬਾਡੀ ਦੇ ਅਕੋਰਡਿੰਗ ਹੀ ਇੱਥੇ ਜਿਹੜਾ ਹੈਗਾ ਵਰਕਆਊਟ ਕਰਾਇਆ ਜਾਂਦਾ ਹੈ। ਕਿਸੇ ਨੂੰ ਪ੍ਰੈਸ਼ਰਾਈਜ਼ ਕਰਕੇ ਵਰਕਆਊਟ ਨਹੀਂ ਕਰਾਇਆ ਜਾਂਦਾ, ਕਿਉਂਕਿ ਹਰ ਬਾਡੀ ਟਾਈਪ ਅਲੱਗ ਹੁੰਦੀ ਹੈ ਔਰ ਹਰ ਬਾਡੀ ਟਾਈਪ ਹਰ ਤਰ੍ਹਾਂ ਦਾ ਵਰਕਆਊਟ ਨਹੀਂ ਕਰ ਸਕਦੀ। ਇਸ ਕਰਕੇ ਹੌਲੀ ਹੌਲੀ ਪਹਿਲਾਂ ਪ੍ਰਿਪੇਅਰ ਕੀਤਾ ਜਾਂਦਾ ਹੈ ਕਲਾਇੰਟਸ ਨੂੰ ਵਰਕਆਊਟ ਵਾਸਤੇ, then ਉਸ ਤੋਂ ਬਾਅਦ ਜਦੋਂ ਉਹਨਾਂ ਦੀ ਬਾਡੀ ਅਲਾਉ ਕਰਨਾ ਸ਼ੁਰੂ ਹੋ ਜਾਏ, ਉਸ ਤੋਂ ਬਾਅਦ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਸਾਰਾ ਟਰੈਕ ਤੇ ਲੈ ਕੇ ਆ ਕੇ ਉਹਨਾਂ ਦਾ ਵਰਕਆਊਟ ਕਰਾਇਆ ਜਾਂਦਾ।
ਮੈਡਮ, ਆਪਾਂ ਪਿੱਛੇ ਦੇਖ ਰਹੇ ਹਾਂ ਕਿ ਬਹੁਤ ਸਾਰੇ ਜਿਹੜੇ ਆ, ਜਿਹੜੇ ਲੋਕ ਹੈਗੇ ਆ, ਉਹ ਪ੍ਰੈਕਟਿਸ ਕਰ ਰਹੇ ਨੇ। ਇਹਨਾਂ ਦੀ ਫੀਸ ਕੀ ਹੈਗੀ ਹੈ, ਕਿਸ ਤਰ੍ਹਾਂ ਰਹਿੰਦਾ ਹੈ?
ਫੀਸ ਦੇਖੀਏ, ਬਹੁਤ ਇੱਕ ਮਿਨੀਮਮ ਜਿਹੀ ਫੀਸ ਰੱਖੀ ਹੋਈ ਹੈ ਤਾਂ ਕਿ ਹਰ ਕੋਈ ਅਫੋਰਡ ਕਰ ਸਕੇ। ਅਲੱਗ-ਅਲੱਗ ਪੈਕੇਜਿਸ ਹੈ, 1 month, 2 month, 3 month, 6 month and annually। ਅਲੱਗ-ਅਲੱਗ ਪੈਕੇਜ ਦਿੱਤੇ ਗਏ ਹੈ ਤਾਂ ਕਿ ਹਰ ਇਨਸਾਨ ਆਪਣੇ ਅਕੋਰਡਿੰਗ ਜੁਆਇਨ ਕਰ ਸਕੇ ਔਰ ਇੱਕ ਬਿਲਕੁਲ ਰੀਜ਼ਨੇਬਲ ਜਿਹੀ ਫੀਸ ਰੱਖੀ ਹੋਈ ਹੈ।
ਮੈਡਮ, ਆਪਾਂ ਦੇਖ ਰਹੇ ਹਾਂ ਕਿ ਕਈ ਵਾਰੀ ਜਿਹੜੇ ਲੋਕ ਹੈਗੇ ਆ, ਨੈਚੁਰਲ ਚੀਜ਼ਾਂ ਦਾ ਨਹੀਂ ਇਸਤੇਮਾਲ ਕਰਦੇ, ਪ੍ਰੋਟੀਨ ਵਗੈਰਾ ਲੈਂਦੇ ਆ, ਚਾਹੇ ਉਹ ਅਗਰ ਮੋਟੇ ਆ ਤਾਂ ਪਤਲੇ ਲੈਣ ਨੂੰ ਹੁੰਦੀ ਪ੍ਰੋਟੀਨ ਖਾਂਦੇ ਆ, ਜੇ ਪਤਲੇ ਆ ਤਾਂ ਮੋਟੇ ਲੈਂਦੇ, ਤੇ ਇਹ ਚੀਜ਼ਾਂ ਲੈਣੀ ਚਾਹੀਦੀਆਂ ਕਿ ਨਹੀਂ ਲੈਣੀ ਚਾਹੀਦੀਆਂ?
ਦੇਖੋ, ਮੈਂ ਇਹੀ ਰੈਕਮੈਂਡ ਕਰਾਂਗੀ ਕਿ ਜਿਹੜਾ ਪ੍ਰੋਟੀਨ ਹੈ ਉਹ ਇੱਕ ਨੈਚੁਰਲ ਬੇਸ ਤੇ ਲੈਣਾ ਚਾਹੀਦਾ ਹੈ। ਬਾਕੀ ਸਭ ਦੀ ਆਪਣੀ ਸੋਚ ਹੈ। ਜੋ ਮੇਰੇ ਅਕੋਰਡਿੰਗ ਹੈ, ਅਕੋਰਡਿੰਗ ਟੂ ਆਯੁਰਵੇਦਾ ਵੀ, ਕਿ ਜਿਹੜੀ ਸਾਨੂੰ ਇਹ ਚੀਜ਼ਾਂ ਹੈਗੀਆਂ ਇੱਕ ਨੈਚੁਰਲ ਤਰੀਕੇ ਨਾਲ ਇਨਟੇਕ ਕਰਨਾ ਚਾਹੀਦਾ ਹੈ।
ਤੇ ਮੈਡਮ, ਕੀ ਮੈਸੇਜ ਦੇਣਾ ਚਾਹੋਗੇ ਆਪਣੇ ਗੁਰਦਾਸਪੁਰ ਵਾਸੀਆਂ ਨੂੰ?
ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਆਪਣੀ ਹੈਲਥ ਦਾ ਧਿਆਨ ਰੱਖੋ, ਆਪਣੇ ਵਾਸਤੇ ਕਮ ਸੇ ਕਮ 1 ਘੰਟਾ ਜ਼ਰੂਰ ਕੱਢੋ। 1 ਘੰਟੇ ਦੇ ਵਰਕਆਊਟ ਨਾਲ ਕੋਈ ਫਰਕ ਨਹੀਂ ਪੈਣਾ, ਇਨਫੈਕਟ ਤੁਹਾਡੀ ਹੈਲਥ ਹੀ ਅੱਛੀ ਹੋਏਗੀ ਇਹਦੇ ਨਾਲ। ਔਰ ਇੱਕ proper diet, proper nutrition intake ਕਰੋ, ਜਿਹਦੇ ਨਾਲ ਕਿ ਤੁਸੀਂ ਬਿਮਾਰੀਆਂ ਤੋਂ ਬਚ ਸਕੋ, ਤੁਹਾਡਾ ਇਮਿਊਨ ਸਿਸਟਮ ਸਟਰੋਂਗ ਹੋ ਸਕੇ। ਤੇ ਇਸ ਲਈ ਥੋੜਾ ਟਾਈਮ ਆਪਣੇ ਲਈ ਜ਼ਰੂਰ ਕੱਢ ਸਕੋ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਯੰਗ ਹੋ ਤੇ ਤੁਹਾਡੇ ਵਾਸਤੇ ਵਰਕਆਊਟ ਇੰਪੋਰਟੈਂਟ ਨਹੀਂ ਹੈ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਭ ਲਈ ਵਰਕਆਊਟ, ਯੋਗਾ, ਬਰੀਥਿੰਗ, ਮੈਡੀਟੇਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਅੱਜ ਕੱਲ੍ਹ ਸਟ੍ਰੈਸ ਲੈਵਲਸ ਬਹੁਤ ਹਾਈ ਨੇ ਤੇ ਉਹਦੇ ਵਾਸਤੇ yoga and meditation both are the best therapies.
ਬਹੁਤ ਵਧੀਆ ਤਰੀਕੇ ਨਾਲ ਮੈਡਮ ਨੇ ਦੱਸਿਆ। ਇਹ ਸਾਡੇ ਨਾਲ ਸਨ ਮੈਡਮ ਮਿਲਨ ਮਹਾਜਨ ਜੀ। ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਸਾਨੂੰ ਨੈਚੁਰਲ ਚੀਜ਼ਾਂ ਜਿਹੜੀਆਂ ਉਹ ਇਸਤੇਮਾਲ ਕਰਨੀਆਂ ਚਾਹੀਦੀਆਂ ਨੇ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।